ਜਿਹੜੇ ਆਪਣੇ ਸੀਐਮ ਨੂੰ ਪੈਰ ਦੀ ਜੁੱਤੀ ਕਹਿੰਦੇ ਆ, ਸਿਰ ਤੇ ਬਹਾਲਤੀ, ਜਿਹੜੇ ਆਪਣੇ ਸੀਐਮ ਨੂੰ ਕਹਿੰਦੇ ਆ ਵੀ ਉਹ ਦੇਸੀ ਟੱਟੂ ਹੈ, ਅਸੀਂ ਕਿਉਂ ਉਮੀਦ ਕਰੀਏ ਸਾਡੇ ਬਾਰੇ ਚੰਗਾ ਬੋਲਣਗੇ? ਤੁਸੀਂ ਕਿਸੇ ਨੂੰ ਮਾੜਾ ਕਹਿ ਦਿਓ, ਚੰਗਾ ਕਹਿ ਦਿਓ, ਕਿਸੇ ਦੇ ਬਾਪ ਬਾਰੇ ਇੱਥੇ ਅਹ, ਮਤਲਬ ਕਿਹਾ ਜਾਵੇ। ਮੈਂ ਚਸ਼ਮਦੀਦ ਗਵਾਹ, ਮੈਂ ਸੁਣਿਆ, ਉਹ ਫਿਰ ਆਪ ਐਡਮਿਟ ਕਰ ਰਹੇ ਆ।
ਮੰਤਰੀ ਸਾਹਿਬ, ਇਹ ਚੇਅਰ ਨੇ ਵੀ ਸੁਣਿਆ, ਚੇਅਰ ਇਹਦਾ ਸਖਤ ਨੋਟਿਸ ਲਊਗੀ, ਆਪਾਂ ਉਹ ਗੱਲ
ਕਮਾਲ ਦੀ ਗੱਲ ਹੈ। ਤੁਸੀਂ ਤੁਸੀਂ ਮੁੱਦਿਆਂ ਤੇ ਬਹਿਸ ਕਰੋ, ਇੱਕ ਦੂਜੇ ਦੀ ਖੱਲ ਲਾਹੋ, ਜੋ ਕਹਿਣਾ ਕਹਿ ਲਓ, ਕਹਿੰਦੇ ਹੀ ਹੋ, ਪਰ ਪਰਸਨਲ ਇਹ ਤਾਂ ਬਰਦਾਸ਼ਤ ਕਰਨ ਵਾਲੀਆਂ ਗੱਲਾਂ ਨਹੀਂ।
ਵਿਰੋਧੀ ਧਿਰ ਦੇ ਨੇਤਾ ਦੇ ਮਗਰ ਬੈਠਾ ਹੁਣ ਵੀ ਕਹਿ ਰਿਹਾ ਕਿ ਮੈਂ ਕੀਤੀ ਹੈ। ਪਹਿਲਾਂ ਸਰ ਇੱਥੇ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਹਾਊਸ 'ਚ ਕੋਈ ਗਾਲ ਕੱਢੇ ਯਾਰ, ਕਿੱਦਾਂ ਕੱਢ ਦੇ ਗਾਲ ਯਾਰ? ਹਾਊਸ ਹੈ ਯਾਰ ਆਪਣਾ, ਅਸੀਂ ਗਾਲਾਂ ਲੈਣ ਆਏ ਆ? ਗਾਲਾਂ ਕੱਢਦੇ ਹੋ ਤੁਸੀਂ ਸਰ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ? ਕਿਹੜੀ ਗੱਲੋਂ ਗਾਲਾਂ ਕੱਢਦੇ ਹੋ?
ਧਾਲੀਵਾਲ ਸਾਹਿਬ।
ਕਿਉਂ ਗਾਲਾਂ ਕੱਢਦੇ ਹੋ ਤੁਸੀਂ?
ਕਹਿੰਦਾ ਕੱਢੂੰਗਾ, ਕਹਿੰਦਾ ਕੱਢੂੰਗਾ ਜੀ, ਗਾਲਾਂ ਕੱਢੂੰਗਾ, ਕਹਿੰਦੇ ਗਾਲਾਂ।
ਇਹ ਹਾਊਸ ਤੁਸੀਂ ਚੱਲਣ ਦੋਗੇ ਕਿ ਨਹੀਂ ਚੱਲਣ ਦੋਗੇ? ਤੁਸੀਂ ਆਪ ਹੀ ਰੌਲਾ ਪਾ ਕੇ ਬਹਿ ਜਾਂਦੇ ਹੋ। ਬੈਠੋ ਸਾਰੇ, ਬੈਠੋ, ਬੈਠੋ ਸਾਰੇ, ਬੈਠੋ ਪਲੀਜ਼, ਬੈਠੋ। ਮਾਨ ਸਾਹਿਬ ਬੈਠੋ, ਬੈਠੋ। ਜਦੋਂ ਤੁਹਾਨੂੰ ਇੱਕ ਵਾਰ ਕਹਿਤਾ ਆਪਾਂ ਚੇਅਰ ਨੇ ਨੋਟਿਸ ਲਿਆ ਹੈ, ਕਰਾਂਗੇ, ਫਿਰ ਤਸੱਲੀ ਰੱਖਣੀ ਚਾਹੀਦੀ ਤੁਹਾਨੂੰ। ਬੈਠੋ ਪਲੀਜ਼, ਬੈਠੋ ਪਲੀਜ਼, ਬੈਠੋ, ਬੈਠੋ। ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਤੁਸੀਂ ਬੈਠੋਗੇ? ਬੈਠੋ ਪਲੀਜ਼। ਤੁਸੀਂ ਹੈਨਰੀ ਸਾਹਿਬ ਮਾਫੀ ਮੰਗਣਾ ਚਾਹੁੰਦੇ ਹੋ ਇਸ ਗੱਲ ਤੇ? ਹਾਂਜੀ, ਤੁਸੀਂ ਬੈਠੋ, ਤੁਸੀਂ ਬੈਠੋ, ਤੁਸੀਂ ਬੈਠੋ। ਫਿਰ ਤੁਸੀਂ ਆ ਕੇ ਚੇਅਰ ਤੇ ਬਹਿ ਜਾਓ, ਆਜੋ, ਬੈਠੋ।
ਦੋਨੋਂ ਪਾਸਿਓਂ ਹੀ।
ਨਹੀਂ, ਉਧਰੋਂ ਕੁਝ ਨਹੀਂ ਆਇਆ।
ਉਹਨਾਂ ਨੇ ਵੀ ਨਾ ਨਾ ਉਨ
ਬਿਲਕੁਲ ਨਹੀਂ ਆਇਆ। ਬਿਲਕੁਲ ਉਧਰੋਂ ਕੁਝ ਨਹੀਂ ਆਇਆ। ਮੈਨੂੰ ਗੱਲ ਕਰ ਲੈਣ ਦਿਓ।
ਮੇ- ਮੇਰੀ ਬੇਨਤੀ ਸੁਣੋ। ਮੇ ਮੇ- ਮੇਰੀ ਡਿਪਟੀ ਸਪੀਕਰ ਸਾਹਿਬ, ਇੱਕ ਮਿੰਟ ਯਾਰ, ਬਹਿ ਜਾਓ।
ਮੈਨੂੰ ਗੱਲ ਕਰ ਲੈਣ ਦਿਓ।
ਡਿਪਟੀ ਸਪੀਕਰ ਸਾਹਿਬ, ਉਧਰੋਂ ਵੀ ਮੈਂਬਰ ਸਾਹਿਬ ਨੇ ਡਾਇਰੈਕਟਲੀ ਐਲੀਗੇਸ਼ਨ ਪਰਿਵਾਰ ਤੇ ਨਸ਼ਾ ਵੇਚਣ ਦਾ ਲਾਇਆ। ਤੁਸੀਂ ਰਿਕਾਰਡ ਵੇਖ ਲਓ ਨਾ, ਤੁਸੀਂ ਰਿਕਾਰਡ, ਇੱਕ ਮਿੰਟ ਯਾਰ, ਤੁਸੀਂ ਇੱਕ ਮਿੰਟ, ਸਾਰਾ ਕੁਝ ਰਿਕਾਰਡਡ ਹੈ, there is nothing. ਇੱਕ ਮਿੰਟ ਯਾਰ, ਗਿ- ਗਿਆਸ ਗਿਆਸਪੁਰਾ ਸਾਹਿਬ, ਚਲੋ ਇੱਕ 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 ਮਿੰਟ, ਇੱਕ ਮਿੰਟ, ਮੈਂ ਇੱਕ ਮਿੰਟ, ਇੱਕ- ਮੇਰੀ ਇੱਕ ਮੇਰੀ ਇੱਕੋ ਰਿਕੁਐਸਟ ਹੈ ਸਰ, ਮੇਰੀ ਡਿਪਟੀ ਸਪੀਕਰ ਸਾਹਿਬ, ਮੇਰੀ ਗੁਜ਼ਾਰਿਸ਼ ਹੈ, ਤੁਸੀਂ ਰਿਕਾਰਡ ਚੈੱਕ ਕਰ ਲਓ।
ਬਾਜਵਾ ਸਾਹਿਬ, ਤੁਸੀਂ ਦੱਸੋ ਐਗਜ਼ੈਕਟ ਵਰਡ ਕੀ ਵਰਤਿਆ ਉਹਨਾਂ ਨੇ? ਐਗਜ਼ੈਕਟ ਵਰਡ ਦੱਸੋ ਕੀ ਵਰਤਿਆ?
ਰਿਕਾਰਡ ਦੇ ਮੁਤਾਬਕ ਜੇ ਉਧਰੋਂ ਵੀ ਪਰਿਵਾਰ ਤੇ ਐਲੀਗੇਸ਼ਨ ਹੈ ਚਿੱਟਾ ਵੇਚਣ ਦਾ, ਮੇਰੀ ਸੁਣ, ਮੈਂ ਕਹਿੰਦਾ ਰਿਕਾਰਡ ਵੇਖ ਲਓ ਨਾ, ਉਹ ਵੀ ਗਲਤ ਹੈ, ਜੋ ਕੁਝ ਇਧਰੋਂ ਵੀ ਹੋਇਆ ਉਹ ਵੀ ਗਲਤ।
ਬਿਲਕੁਲ ਨਹੀਂ ਲੱਗਾ, ਬਿਲਕੁਲ ਕੁਝ ਨਹੀਂ ਕਿਹਾ ਗਿਆ। ਨਹੀਂ, ਇਧਰੋਂ ਗਲਤ।
ਮੇਰੀ ਬੇਨਤੀ ਹੈ, ਮੇਰੀ ਬੇਨਤੀ, ਆਪਣਾ ਰਿਕਾਰਡ ਚੈੱਕ ਕਰਕੇ ਐਟ ਅ ਲੇਟਰ ਆ ਜਦੋਂ ਵੀ ਤੁਸੀਂ ਉਸ ਤੋਂ ਬਾਅਦ ਥੋੜੀ ਦੇਰ ਹਾਊਸ ਜਦੋਂ ਖਤਮ ਹੁੰਦਾ, ਉਸ ਤੋਂ ਬਾਅਦ ਜੋ ਵੀ ਫੈਸਲਾ ਹੋਏਗਾ ਲੈ ਲਓ, ਬੈਟਰ ਹੈ।
ਕਿਹਨੇ?
ਨਹੀਂ ਨਹੀਂ, ਕੋਈ
ਅੱਛਾ,
ਦੋ ਮਿੰਟ ਆਪਾਂ ਉਧਰ ਤੱਕ ਕरें।
ਅਹ ਮੇਰੇ ਅਹ, ਅਹ, ਤੁਸੀਂ ਕੁਝ ਕਹਿਣਾ ਚਾਹੁੰਦੇ ਬਾਜਵਾ ਸਾਹਿਬ?
ਹਾਂ, ਐ ਸੀ ਸਪੀਕਰ ਸਾਹਿਬ, ਤੁਸੀਂ ਇੱਥੇ ਹਾਜ਼ਰ ਨਹੀਂ ਸੀ। ਡਿਪਟੀ ਸਪੀਕਰ ਸਾਹਿਬ ਦੀ ਹਾਜ਼ਰੀ 'ਚ ਹਾਊਸ ਚੱਲ ਰਿਹਾ ਸੀ। ਬਹਿਸ ਦੌਰਾਨ ਇੱਕ ਸਾਈਡ ਤੋਂ ਇੱਕ ਮੈਂਬਰ ਨੇ ਸਾਡੇ ਇੱਕ ਮੈਂਬਰ ਦੇ ਪਰਿਵਾਰ ਤੇ ਦੋਸ਼ ਲਾਇਆ ਚਿੱਟਾ ਵੇਚਣ ਦਾ। ਅੱਗੋਂ ਫਿਰ ਇਹਨਾਂ ਨੇ ਵੀ, ਮੈਂ ਸਮਝਦਾ, ਸਹੀ ਸ਼ਬਦਾਵਲੀ ਦਾ ਇਸਤੇਮਾਲ ਨਹੀਂ ਕੀਤਾ। ਮੇਰੀ ਗੁਜ਼ਾਰਿਸ਼ ਇੰਨੀ ਹੈ, ਮੇਰੀ ਮੇ- ਮੇਰੀ ਮੇਰੀ ਇੱਕੋ ਰਿਕੁਐਸਟ ਹੈ ਸਰ, ਤੁਸੀਂ ਕਿਉਂਕਿ ਐਵਰੀਥਿੰਗ is recorded, ਸਾਰਾ ਰਿਕਾਰਡ ਤੁਹਾਡੇ ਕੋਲ ਹੈ, ਕਿਰਪਾ ਕਰਕੇ ਦੋਨੋਂ ਮੈਂਬਰਸ ਦੇ ਰਿਕਾਰਡ ਲੈ ਕੇ ਸੁਣ ਕੇ ਫਿਰ ਜੋ ਫੈਸਲਾ ਕਰੋਗੇ ਸਾਨੂੰ ਮਨਜ਼ੂਰ ਹੈ। ਹਾਂਜੀ, thank you.
ਅਹ, Dhaliwal ਸਾਹਿਬ,
ਪਰਚਾ ਕਰੋ। ਬਾਜਵਾ ਸਾਹਿਬ ਉਹ ਤੋਂ ਵੱਡਾ ਝੂਠ ਬੋਲਣ ਰਹੇ ਆ।
ਰਿਕਾਰਡ ਚੈੱਕ ਚੈੱਕ ਕਰਾਓ ਹੁਣੇ।
ਸਰ, ਉਹਨਾਂ ਨੇ ਇਹਨਾਂ ਦੇ ਪਰਿਵਾਰ ਦਾ ਨਾਂ ਨਹੀਂ ਲਿਆ। ਉਹਨਾਂ ਨੇ ਕਿਹਾ ਤੁਸੀਂ ਨਸ਼ੇ ਵੇਚਦੇ ਹੋ। ਸੋਦੇ ਦੀ ਗੱਲ, ਉਹਨਾਂ ਨੇ ਸਾਰੀ ਪਾਰਟੀ ਵੱਲ ਉਹਨਾਂ ਨੇ ਸਾਰੀ ਪਾਰਟੀ ਵੱਲ ਇਸ਼ਾਰਾ ਕੀਤਾ ਯਾਰ। ਆਪਾਂ ਪਰਿਵਾਰ ਦਾ ਬਣਾਤਾ,
ਠੀਕ ਹੈ, ਬੈਠੋ। ਆ ਇਹਨਾਂ ਦੀ ਗੱਲ ਸੀ ਵੈਲਿਡ ਹੈ, ਆਪਾਂ ਰਿਕਾਰਡ ਚੈੱਕ ਕਰ ਲੈਂਦੇ, ਠੀਕ ਹੋ ਜਾਏਗਾ।
ਆਪਾਂ ਪਰਿਵਾਰ ਦਾ ਬਣਾਤਾ ਯਾਰ। ਉਹ ਨਹੀਂ ਯਾਰ, ਇਹ ਕਿਉਂ ਕਰਦੇ ਤੁਸੀਂ? ਤੁਸੀਂ ਸਰ, ਤੁਸੀਂ ਸਾਨੂੰ ਸਾਰਿਆਂ ਨੂੰ ਕਹੋ ਕਿ ਤੁਸੀਂ ਨਸ਼ਾ ਵੇਚਦੇ ਹੋ। ਤੁਸੀਂ ਕਹੋ ਸਾਨੂੰ
ਜਿਹੜਾ ਉਹਨਾਂ ਦੀ ਗੱਲ ਕਰਨ ਦਾ ਕੰਟੈਂਟ ਹੈ, ਉਹ ਉਹ ਉਹ
ਠੀਕ ਹੈ, ਬੈਠੋ।
ਯਾਰ।
ਆ ਗਈ ਗੱਲ, ਆ ਗਈ ਗੱਲ, ਆ ਗਈ, ਆ ਗਈ ਗੱਲ। ਮੈਂ ਹੁਣੇ ਰਿਕਾਰਡ ਦੇਖ ਲੈਂਦੇ ਆ ਆਪਾਂ। ਦੇਖੋ, ਮੈਂ ਸਤਿਕਾਰਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਮੈਂ ਹੁਣੇ ਰਿਕਾਰਡ ਵੇਖਦਾ ਤੇ ਜੋ ਵੀ ਸਖਤ ਤੋਂ ਸਖਤ ਕਾਰਵਾਈ ਹੋਏਗੀ ਉਹ ਕਰਾਂਗੇ, ਜੇ ਕਿਸੇ ਨੇ ਖਰਾਬੀ ਕੀਤੀ। ਬਿਲਕੁਲ ਬੇਫਿਕਰ ਹੋ। ਬਾ ਹੁਣੇ ਲਓ, ਬੈਠੋ, ਬੈਠ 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 ਬੈਠ। ਆਪਣੇ ਕੋਲੇ ਸਭ ਕੁਝ ਰਿਕਾਰਡਡ ਹੈ ਜੀ।
ਇਸ ਤਰ੍ਹਾਂ ਸਰ ਡਰੱਗਸ ਤੇ ਬਹਿਸ ਚੱਲ ਰਹੀ ਹੈ।
ਆਨਰੇਬਲ ਚੀਮਾ ਸਾਹਿਬ ਨੇ ਵੀ ਕੋਈ ਜ਼ਿਕਰ ਕੀਤਾ ਸੀ ਇੱਕ ਵੀਡੀਓ ਜਿਹੜੀ ਮੈਂ ਪਿਛਲੇ ਦਿਨੀ ਆਪਣੇ ਟਵਿੱਟਰ ਹੈਂਡਲ ਤੇ ਪਾਈ ਸੀ, ਜਿਸ ਦੇ ਕਾਰਨ ਚੀਮਾ ਸਾਹਿਬ ਤੇ ਤੇ ਇੱਕ ਸਾਡੇ ਹੋਰ ਸਾਥੀ ਨੇ, ਉਹਨਾਂ ਤੇ ਚੰਡੀਗੜ੍ਹ ਪੁਲਿਸ ਨੇ ਕੇਸ ਰਜਿਸਟਰ ਕੀਤਾ। ਮੈਂ ਬਕਾਇਦਾ ਤੌਰ ਉਸ ਵੀਡੀਓ ਨੂੰ ਓਨ ਅਪ ਕਰ ਮੈਂ ਨਾਲ ਇਹ ਵੀ ਗੱਲ ਦੱਸਣਾ ਚਾਹੁੰਦਾ, ਉਸ ਵੀਡੀਓ ਦੇ ਵਿੱਚ ਮੈਂ ਸਰਦਾਰਨੀ ਗੁਨੀਵ ਕੌਰ ਮਜੀਠੀਆ, ਜਿਹੜੇ ਇਸ ਹਾਊਸ ਦੇ ਮੈਂਬਰ ਨੇ, ਮੈਂ ਇਹ ਇਤਰਾਜ਼ ਕੀਤਾ ਸੀ ਕਿਉਂਕਿ I am the leader of the opposition. ਇੱਥੇ ਜਿੰਨੀਆਂ ਵੀ ਆਪੋਜੀਸ਼ਨ ਪਾਰਟੀਆਂ ਨੇ, ਜੇ ਕਿਸੇ ਨਾਲ ਵੀ ਧੱਕਾ ਹੋਏਗਾ, I will stand up because she is a lady. ਮੈਂ ਇੰਨੀ ਗੱਲ ਕਹੀ ਸੀ ਕਿ ਜੋ ਤੌਰ ਤਰੀਕਾ ਵਿਜੀਲੈਂਸ ਨੇ ਚੰਡੀਗੜ੍ਹ ਫਲੈਟ ਦੇ ਵਿੱਚ ਇਸਤੇਮਾਲ ਕੀਤਾ, ਇੱਕ ਵਿਮਨ ਲੈਜਿਸਲੇਟਰ ਦੇ ਘਰ ਜਾਣਾ, ਤੁਸੀਂ ਸਰਚ ਵਾਰੰਟ ਲੈ ਕੇ ਨਹੀਂ ਗਏ, ਉਹ ਬੈੱਡਰੂਮ ਦੇ ਵਿੱਚ ਸੀ, ਤੁਸੀਂ ਉਹਦੀ ਤਲਾਸ਼ੀ ਕਰਨੀ ਸ਼ੁਰੂ ਕਰ ਦਿੱਤੀ। ਮੈਂ ਇੰਨਾ ਗੱਲ ਕਹੀ ਕਿ ਜੇ ਤੁਸੀਂ ਤਲਾਸ਼ੀ ਵੀ ਕਰਨੀ ਹੈ, ਤੁਹਾਨੂੰ ਚਾਹੀਦਾ ਉਹਨਾਂ ਨੂੰ ਕਹਿਣਾ ਕਿ ਜੀ ਤੁਸੀਂ ਡਰਾਇੰਗ ਰੂਮ ਚ ਆ ਜਾਓ, ਅਸੀਂ ਫਲੈਟ ਦੀ ਤਲਾਸ਼ੀ ਕਰਨੀ। ਮੈਂ ਇੰਨੀ ਗੱਲ ਕਹੀ, ਉਸ ਦੀ ਮੈਂ ਨਿਖੇਧੀ ਕੀਤੀ। I have not mentioned the name of her husband Bikram Singh Majithia. ਨਾਲ ਉਹਦੇ ਵਿੱਚ ਮੈਂ ਜਿਸ ਤਰ੍ਹਾਂ ਚੰਦ ਮਹੀਨੇ ਪਹਿਲੇ, ਸਰ ਇੱਕ ਮਿੰਟ, ਚੰਦ ਮਹੀਨੇ ਪਹਿਲੇ ਸਰ ਸੁਖਪਾਲ ਸਿੰਘ ਖਹਿਰੇ ਦੇ ਘਰ ਵੀ ਪੰਜਾਬ ਪੁਲਿਸ ਗਈ, ਅਰਲੀ ਮਾਰਨਿੰਗ ਉਹਨਾਂ ਦੇ ਘਰ ਦੇ ਵਿੱਚ ਫੋਰਸਿਬਲੀ ਐਂਟਰੀ ਕਰਕੇ ਬੈੱਡਰੂਮ ਦਾ ਦਰਵਾਜ਼ਾ ਤੋੜ ਕੇ, ਜਦੋਂ ਉਹਨਾਂ ਦੀ ਵਾਈਫ ਵੀ ਉੱਥੇ ਸੀ, ਉੱਥੇ ਵੀ ਇਸ ਕਿਸਮ ਦਾ ਹੀ ਤੌਰ ਤਰੀਕਾ ਇਸਤੇਮਾਲ ਕੀਤਾ। ਮੈਂ ਉਹਦਾ ਜ਼ਿਕਰ ਕੀਤਾ, ਉਹਨੂੰ ਕੰਡੈਮ ਕੀਤਾ। ਮੈਂ ਇੱਥੋਂ ਤੱਕ ਵੀਡੀਓ 'ਚ ਕਿਹਾ ਕਿ ਵਿਜੀਲੈਂਸ ਕੋ ਪੂਰਨ ਹੱਕ ਹੈ ਕਿ ਉਹ ਆਪਣੀ ਕਾਰਵਾਈ ਕਰੇ। ਤਾਂ ਮੈਂ ਉਸ ਨੂੰ ਸਰ ਤਰੋੜਿਆ ਮਰੋੜਿਆ ਗਿਆ, ਉਸ ਨੂੰ ਅਫੀਸ਼ੀਅਲ ਆਪ ਦੇ ਹੈਂਡਲ ਤੋਂ ਇਹ ਵਿਖਾਇਆ ਕਿ ਜਿਸ ਤਰ੍ਹਾਂ ਮੈਂ ਬਿਕਰਮ ਸਿੰਘ ਮਜੀਠੀਆ ਦੀ ਜਦੋਂ ਗ੍ਰਿਫਤਾਰੀ ਹੋਈ ਹੈ ਉਸ ਨੂੰ ਕੰਡੈਮ ਕੀਤਾ। ਸੋ ਇਸ ਗੱਲ ਕਾਰਨ ਆ ਕੇਸ ਜਿਹੜਾ ਹੈ ਉੱਥੇ ਰਜਿਸਟਰ ਕੀਤਾ ਗਿਆ। ਹੁਣ ਮੈਂ ਅਗਲੀ ਗੱਲ ਤੇ ਆਣਾ ਸੀ। ਇਸ ਗੱਲ ਨੂੰ ਪਹਿਲੇ ਮੈਂ ਕਲੈਰਿਟੀ ਦੇਣਾ ਚਾਹਨਾ, under no circumstances is Pratap Singh Bajwa with Bikram Singh Majithia, ਇੱਕ ਨੰਬਰ ਇੱਕ। ਨੰਬਰ ਦੋ ਸਰ, ਅੱਜ ਤੋਂ ਤਕਰੀਬਨ ਗਿਆਰਾਂ ਸਾਲ ਪਹਿਲੇ ਤੁਹਾਡਾ ਦਾਸ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਸੀ। ਸਾਰਿਆਂ ਨਾਲੋਂ ਪਹਿਲਾ ਆਦਮੀ ਜਿਹੜਾ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਪਟੀਸ਼ਨ ਵਿੱਚ ਗਿਆ, as a president of Punjab Pradesh Congress, ਤੁਹਾਡਾ ਦਾਸ ਗਿਆ ਸੀ। ਉਸ ਤੋਂ ਬਾਅਦ ਇਹਦੇ ਨਾਲ ਨੱਥੀ ਹੈ ਜਿਹੜੀ ਚਿੱਠੀ ਮੈਂ ਉਸ ਟਾਈਮ ਦੇ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ ਲਿਖੀ ਸੀ ਕਿ ਜਿਹੜਾ ਭੋਲਾ ਡਰੱਗ ਕੇਸ ਹੈ, ਉਸ ਕੇਸ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਪੰਜਾਬ ਪੁਲਿਸ ਨਹੀਂ, ਕਿਉਂਕਿ ਸਾਹਿਬ ਸੁਖਬੀਰ ਸਿੰਘ ਹੋਮ ਮਿਨਿਸਟਰ ਨੇ, ਬਿਕਰਮ ਸਿੰਘ ਮਜੀਠੀਆ ਰੈਵਨਿਊ ਮਿਨਿਸਟਰ ਹੈ, ਸਾਹਿਬ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਨੇ। ਮੈਂ ਮੰਗ ਕੀਤੀ ਸੀ ਕਿ ਇਹਦੀ ਇਨਵੈਸਟੀਗੇਸ਼ਨ ਸੀਬੀਆਈ ਨੂੰ ਦਿੱਤੀ ਜਾਏ। ਆ ਆ ਚੀਜ਼ ਉੱਥੇ ਸਾਹਮਣੇ। ਅੱਗੇ ਗੱਲ ਆਈ, ਇਹਨਾਂ ਨੇ ਮੈਨੂੰ ਗੱਲ ਕਹੀ ਚੀਮਾ ਸਾਹਿਬ ਨੇ ਕਿ ਤੁਹਾਡੀਆਂ ਪੁਰਾਣੀਆਂ ਵੀਡੀਓ ਆਈਆਂ ਕੋਈ ਗਿਆਰਾਂ ਬਾਰਾਂ ਸਾਲ ਪੁਰਾਣੀਆਂ।
ਕਿ ਜੀ ਤੁਸੀਂ ਕਿਹਾ ਸੀ ਤਰਨਤਾਰਨ 'ਚ ਕਿ ਜੇ ਮੈਨੂੰ ਮੌਕਾ ਮਿਲਿਆ, ਮੈਂ ਰੱਸਾ ਪਾ ਕੇ ਗਲ ਦੇ ਵਿੱਚ ਇਹਨਾਂ ਨੂੰ ਧਰੂ ਕੇ ਸੀਆਈਏ ਉੱਥੇ ਲੈ ਕੇ ਆਵਾਂਗਾ ਤਰਨਤਾਰਨ ਚ। ਬਿਲਕੁਲ ਮੈਂ ਸਟੈਂਡ ਕਰਨਾ ਉਸ ਵਿੱਚ।
ਠੀਕ ਹੈ।
ਮੈਂ ਸਟੈਂਡ ਕਰਨਾ, ਅੱਜ ਵੀ ਮੈਂ ਸਟੈਂਡ ਕਰਨਾ ਉਸ ਸੈਂਟੀਮੈਂਟ ਨਾਲ। ਮੈਨੂੰ ਸੋਲਾਂ ਵਿੱਚ ਉਤਾਰ ਦਿੱਤਾ ਸੀ ਤੇ ਕੈਪਟਨ ਸਾਹਿਬ ਆ ਗਏ ਸੀ। ਮੈਨੂੰ ਮੌਕਾ ਮਿਲਦਾ ਤੇ ਕੰਮ ਹੋ ਜਾਣਾ ਸੀ, ਕਿਉਂਕਿ ਮੈਨੂੰ ਮੌਕਾ ਨਹੀਂ ਮਿਲਿਆ, ਰੱਸਾ ਪਾਉਣ ਦਾ ਮੈਨੂੰ ਵਕਤ ਨਹੀਂ ਮਿਲਿਆ।
thank you. ਠੀਕ ਹੈ, thank you.
ਜਦੋਂ ਵਕਤ ਮਿਲੇਗਾ ਮੈਂ।